ਆਪ ਵੇਖ ਸਕਦੇ ਆ ਤੁਸੀਂ, ਆ ਤੁਹਾਡੇ ਸਾਹਮਣੇ ਆ, ਇਹ ਅੰਦਰ ਜਾਣ ਤੋਂ ਰੋਕ ਰਹੇ ਨੇ।
ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਗਠਨ ਤੋਂ ਬਾਅਦ ਸਥਿਤੀ ਉਸ ਸਮੇਂ ਤਣਾਅਪੂਰਨ ਹੋ ਗਈ, ਜਦੋਂ ਟਕਸਾਲੀ ਆਗੂਆਂ ਨੂੰ ਸੂਚਨਾ ਕੇਂਦਰ ਵਿਖੇ ਜਾਣ ਤੋਂ ਰੋਕਿਆ ਗਿਆ, ਜਿਸ ਤੋਂ ਬਾਅਦ ਟਕਸਾਲੀ ਅਕਾਲੀਆਂ ਵੱਲੋਂ ਵਿਰੋਧ ਕੀਤਾ ਗਿਆ।
ਕੋਈ ਵਧੀਆ ਗੱਲ, ਕੋਈ ਨਹੀਂ, ਇੱਧਰ ਆਓ ਤੁਸੀਂ, ਇੱਧਰ ਆਓ, ਬਾਹਰ ਆਓ ਤੁਸੀਂ, ਬਾਹਰ ਚਲੋ। ਖੋਲੋ ਮਾੜਾ, ਖੋਲੋ। ਪ੍ਰੈਸ ਕਾਨਫਰੰਸ ਕਰਨੀ ਜੀ ਇੱਥੇ। ਹਾਂਜੀ ਦੱਸੋ, ਅੱਗੇ ਕਦੀ ਇੱਥੇ ਹੋਈ ਕਿ ਨਹੀਂ ਹੋਈ? ਜੇ ਅੱਗੇ ਹੁੰਦੀਆਂ ਤੇ ਹੁਣ ਕੀ ਪ੍ਰੋਬਲਮ ਹੈ ਜੀ ਇੱਥੇ? ਜੇ ਅੱਗੇ ਹੁੰਦੀਆਂ ਵਾ ਤੇ ਹੋਣੀ ਚਾਹੀਦੀ ਆ। ਸਾਂਝਾ ਕੰਮ ਆ ਜੀ ਇਹ ਸਾਰਿਆਂ ਦਾ, ਕੋਈ ਇਕੱਲਿਆਂ ਦਾ ਬਾਦਲਾਂ ਦਾ ਤਾਂ ਹੈ ਨਹੀਂ ਜੀ ਇਹ, ਤੇ ਇਕੱਲੇ ਬਾਦਲ ਸਾਹਿਬ ਦਾ ਹੀ ਆ ਜੀ, ਕੋਈ ਹੋਰ ਕਰ ਹੀ ਨਹੀਂ ਸਕਦਾ ਇੱਥੇ ਜੀ। ਆਜੋ ਜੀ, ਉਹਨਾਂ ਕੋਲ ਬਾਹਰ ਉੱਥੇ ਆਓ। ਆਹ ਵੇਖੋ ਜੀ, ਇਹ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਵੇਖ ਸਕਦੇ ਹਾਂ ਕਿ ਬਾਦਲਾਂ ਨੇ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਿਤਨਾ ਕਬਜ਼ਾ, ਜਿਹੜਾ ਬਾਦਲ ਸਾਹਿਬ ਨੇ ਖੁਦ ਕਿਹਾ ਵਾ ਕਿ ਜਿਹਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੋਵੇ ਉਹ ਅਕਾਲੀ ਦਲ ਹੁੰਦਾ ਵਾ। ਆ ਤੁਹਾਡੇ ਸਾਹਮਣੇ ਆ, ਇਹ ਇੱਥੇ ਸੂਚਨਾ ਕੇਂਦਰ ਬਣਿਆ ਵਾ। ਇੱਥੇ ਹਮੇਸ਼ਾ ਹੀ ਸਾਰੇ ਹੀ ਪ੍ਰੈਸ ਕਾਨਫਰੰਸਾਂ ਕਰਦੇ ਨੇ, ਭਾਵੇਂ ਬਾਦਲ ਸਾਹਿਬ ਹੋਣ, ਸੁਖਬੀਰ ਹੋਣ। ਤੇ ਅੱਜ ਇੱਥੇ ਸ਼੍ਰੋਮਣੀ ਅਕਾਲੀ ਦਲ ਨਵਾਂ ਟਕਸਾਲੀ ਬਣਿਆ, ਜਿਹਦੇ ਪ੍ਰਧਾਨ ਸਰਦਾਰ ਅਜੀਤ ਸਿੰਘ ਬ੍ਰਹਮਪੁਰਾ ਸਾਹਿਬ ਬਣੇ ਨੇ। ਤੇ ਇਹਨਾਂ ਨੇ ਵੇਖ ਲਓ ਦਰਵਾਜ਼ੇ ਬੰਦ ਕਰ ਲਏ ਆ, ਆਪਣੀ ਟਾਸਕ ਫੋਰਸ ਜਿਹੜੀ ਇੱਥੇ ਲਾ ਦਿੱਤੀ ਆ। ਤੇ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡੀ ਇਹਨਾਂ ਦੀ ਧੱਕੇਸ਼ਾਹੀ ਆ। ਧੱਕੇ ਤੇ ਇਹਨਾਂ ਪਹਿਲਾਂ ਹੀ ਬਹੁਤ ਕੀਤੇ ਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਧੱਕੇ ਕੀਤੇ, ਸ਼੍ਰੀ ਅਕਾਲ ਤਖਤ ਸਾਹਿਬ ਨੇ ਧੱਕੇ ਕੀਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇਹਨਾਂ ਨੇ ਧੱਕੇ ਕੀਤੇ, ਤੇ ਇਹ ਇੱਕ ਹੋਰ ਵੱਡਾ ਧੱਕਾ ਵਾ। ਆਪ ਵੇਖ ਸਕਦੇ ਆ ਤੁਸੀਂ, ਆ ਤੁਹਾਡੇ ਸਾਹਮਣੇ ਆ, ਇਹ ਅੰਦਰ ਜਾਣ ਤੋਂ ਰੋਕ ਰਹੇ ਨੇ। ਇਹੋ ਹੀ ਤੁਹਾਨੂੰ ਵਿਖਾਉਣਾ ਚਾਹੁੰਦੇ ਆ ਪ੍ਰੈਸ ਦੇ ਮਾਧਿਅਮ ਰਾਹੀਂ ਕਿ ਆ ਵੇਖ ਲਓ ਕਿੰਨਾ ਧੱਕਾ ਇਹਨਾਂ ਨੇ ਕੀਤਾ, ਕਿੰਨਾ ਧੱਕਾ ਕਰ ਰਹੇ ਨੇ। ਇਸ ਕਰਕੇ ਮੈਂ ਸਭ ਗੁਰੂ ਨਾਨਕ ਨਾਮ ਲੇਵਾ ਨੂੰ ਆਪ ਜੀ ਦੇ ਮਾਧਿਅਮ ਰਾਹੀਂ, ਟੀਵੀ ਦੇ ਮਾਧਿਅਮ ਰਾਹੀਂ, ਪ੍ਰੈਸ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਵਾਂ, ਇਹਨਾਂ ਬਾਦਲਾਂ ਦੀਆਂ ਜੜ੍ਹਾਂ ਪੁੱਟਣ ਵਾਸਤੇ ਹਰ ਇੱਕ ਸਿੱਖ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਸਾਥ ਦੇਣਾ ਚਾਹੀਦਾ।
ਇਹਨਾਂ ਨੂੰ ਇਹਨਾਂ ਦੀਆਂ ਜੜ੍ਹਾਂ ਪੁੱਟਣ ਵਾਸਤੇ ਤਕੜੇ ਹੋਣਾ ਚਾਹੀਦਾ। ਪੰਜਾਬ ਦੇ ਭਲੇ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਦੁਬਾਰਾ ਉਸ ਮਰਿਆਦਾ ਵਿੱਚ ਲਿਆਉਣ ਵਾਸਤੇ ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਤੁਸੀਂ ਵੇਖ ਸਕਦੇ ਆ ਮੈਂ ਦਰਵਾਜ਼ੇ ਦੇ ਬਿਲਕੁਲ ਖਲੋਤਾ ਵਿੱਚ ਖਲੋਤਾ ਵਾਂ। ਅੱਗੇ ਉਹਨਾਂ ਦੇ ਟਾਸਕ ਫੋਰਸ ਦੇ ਜਿਹੜੇ ਬੰਦੇ ਨੇ, ਆ ਤੁਸੀਂ ਚੰਗੀ ਤਰ੍ਹਾਂ ਵੇਖ ਸਕਦੇ ਆ ਕਿ ਇਹਨਾਂ ਨੇ ਕਿਸ ਤਰ੍ਹਾਂ ਜਿਹੜਾ ਵਾ ਇਹਨੂੰ ਰੋਕਿਆ ਆ। ਕੋਈ ਫਰਕ ਨਹੀਂ ਪੈਂਦਾ, ਇਹਨਾਂ ਦਾ ਕਬਜ਼ਾ ਹੈ, ਜੋ ਮਰਜ਼ੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼੍ਰੋਮਣੀ ਅਕਾਲੀ ਦਲ ਵਿੱਚੋਂ ਕੱਢੇ ਟਕਸਾਲੀ ਆਗੂਆਂ ਨੇ ਨਵੀਂ ਪਾਰਟੀ ਦਾ ਐਲਾਨ ਕਰਨ ਤੋਂ ਪਹਿਲਾਂ ਸੂਚਨਾ ਕੇਂਦਰ ਮੀਟਿੰਗ ਕਰਨੀ ਸੀ, ਪਰ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਮਾਹੌਲ ਕਾਫੀ ਗਰਮਾ ਗਿਆ। ਵਿਰੋਧ ਵਿੱਚ ਉਤਰੇ ਲੋਕ ਸਭਾ ਮੈਂਬਰ ਰਣਜੀਤ ਸਿੰਘ ਬ੍ਰਹਮਪੁਰਾ ਦੇ ਪੁੱਤਰ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਬਾਦਲਾਂ ਨੂੰ ਜੰਮ ਕੇ ਰਗੜਾ ਲਾਇਆ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸੂਚਨਾ ਕੇਂਦਰ ਵਿਖੇ ਰੋਕੇ ਜਾਣ ਤੋਂ ਬਾਅਦ ਟਕਸਾਲੀ ਅਕਾਲੀ ਲੀਡਰਾਂ ਨੇ ਦਫ਼ਤਰ ਦੇ ਬਾਹਰ ਭੁੰਜੇ ਬੈਠ ਕੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ, D5 channel Punjabi.